ਪੰਜਾਬ ਜੁਮੇ ਕਰਜ਼ਾ ਕਦੋਂ ਤੇ ਕਿਵੇਂ ਚੜਿਆ, ਅੱਜ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਪੰਜਾਬ ਸਰਕਾਰ ਜੁਮੇ ਇੰਨਾ ਕਰਜ਼ਾ ਕਿ ਕੁਝ ਸਮੇਂ ਬਾਅਦ ਇੱਥੇ ਆਪਾਂ ਕੀ ਆਰਥਿਕ ਐਮਰਜੈਂਸੀ ਵੀ ਲੱਗ ਸਕਦੀ ਹੈ। ਤੁਸੀਂ ਤਾਂ ਕਹਿੰਦੇ ਸੀ ਅਸੀਂ ਖੱਡਾਂ ਚੋਂ ਕੱਢਾਂਗੇ, ਅਸੀਂ ਖੱਡਾਂ ਚੋਂ ਕੱਢਾਂਗੇ, ਕਿਉਂਕਿ ਇਹਨਾਂ ਨੇ ਸਰਕਾਰਾਂ ਕੋਈ ਨੀਤੀ ਦੇ ਤੌਰ ਤੇ ਨਹੀਂ ਚਲਾਈਆਂ ਕਿ ਆਉਣ ਵਾਲਾ ਸਮਾਂ ਵੀ ਚੰਗਾ ਹੋਵੇ। ਇਹਨਾਂ ਨੇ ਆ ਵੀ ਅਸੀਂ ਆਪ ਰਾਜ ਕਰ ਲਈਏ, ਅਗਲੀ ਵਾਰੀ ਫੇਰ ਵੋਟਾਂ ਪੈ ਜਾਣ, ਪੰਜਾਬ ਜਾਵੇ ਢੱਠੇ ਖੂਹ। ਜਿਹੜਾ ਹੈਗਾ ਨੇਪਾਲ ਵਾਲਿਆਂ ਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਛੱਡੇ, ਨਾ ਹੀ ਉਹਨਾਂ ਨੇ ਮੀਡੀਆ ਛੱਡਿਆ। ਹੁਣ ਪੰਜਾਬ ਦਾ ਮੀਡੀਆ ਵੀ ਇਸ ਤਰ੍ਹਾਂ ਹੋ ਗਿਆ ਕਿ ਪੈਸੇ ਲੈ ਲਓ, ਬੋਲੀ ਇਹਨਾਂ ਦੀ ਬੋਲ ਦਿਓ। ਜੇਕਰ ਪੰਜਾਬ ਜਿਵੇਂ ਇਹ ਕਰਜ਼ਾ ਇਸ ਤਰ੍ਹਾਂ ਹੀ ਵੱਧਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਕਿ ਸਾਰੀਆਂ ਪ੍ਰਾਪਰਟੀਆਂ ਸੇਲ ਕਰ ਦਿੱਤੀਆਂ ਜਾਣਗੀਆਂ, ਮੁਲਾਜ਼ਮਾਂ ਦੀਆਂ ਤਨਖਾਹਾਂ ਰੋਕ ਦਿੱਤੀਆਂ ਜਾਣਗੀਆਂ, ਲੋਕ ਭਲਾਈ ਦੀਆਂ ਸਕੀਮਾਂ ਬੰਦ ਕੀਤੀਆਂ ਜਾਣਗੀਆਂ, ਲੋਕਾਂ ਜਿਵੇਂ ਟੈਕਸ ਜਿਹੜਾ ਸ਼ਹਿਰਾਂ ਵਾਲਿਆਂ ਜਿਵੇਂ ਵਧੂਗਾ, ਉਹਦੇ ਕਰਕੇ ਜਿਹੜਾ ਅਸ਼ਾਂਤੀ ਫੈਲ ਸਕਦੀ ਹੈ। ਪੰਜਾਬ ਸਰਕਾਰ ਜਿਵੇਂ ਇੰਨਾ ਕਰਜ਼ਾ ਕਿ ਕੁਝ ਸਮੇਂ ਬਾਅਦ ਇੱਥੇ ਆਪਾਂ ਕੀ ਆਰਥਿਕ ਐਮਰਜੈਂਸੀ ਵੀ ਲੱਗ ਸਕਦੀ ਹੈ। ਉਸ ਹਾਲਾਤ ਦੇ ਵਿੱਚ ਕੀ ਹੁੰਦੇ ਨੇ, ਉਸ ਦੇ ਸਮੇਂ ਉਸ ਹਾਲਾਤ ਦੇ ਵਿੱਚ ਜਿਹੜੀਆਂ ਤਨਖਾਹਾਂ ਰੋਕ ਦਿੱਤੀਆਂ ਜਾਂਦੀਆਂ ਨੇ, ਜਿਸ ਤਰ੍ਹਾਂ ਕੱਲ ਫਰਾਂਸ ਦੇ ਵਿੱਚ ਹੋ ਰਿਹਾ ਉਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਵੀ ਹੋ ਸਕਦਾ। ਜੋ ਨੇਪਾਲ ਦੇ ਵਿੱਚ ਹੋ ਰਿਹਾ ਉਸ ਤਰ੍ਹਾਂ ਦੀ ਸਥਿਤੀ ਜਿਹੜੀ ਹੈ ਇੱਥੇ ਵੀ ਬਣ ਸਕਦੀ ਹੈ, ਜਦੋਂ ਸਾਰੀਆਂ ਯੂਨੀਅਨਾਂ, ਕਿਉਂਕਿ ਜੇਕਰ ਕਿਸੇ ਨੂੰ ਤਨਖਾਹ ਨਾ ਦਿੱਤੀ ਗਈ, ਸਮੇਂ ਸਿਰ ਕੋਈ ਕੰਮ ਨਾ ਹੋ ਸਕਿਆ ਤੇ ਪੰਜਾਬ ਸਰਕਾਰ ਕੋਲੇ ਕੋਈ ਪੈਸੇ ਨਾ ਹੋਏ ਤਾਂ ਉਸ ਸਮੇਂ ਲੋਕ ਕੀ ਕਰਨਗੇ, ਇਹ ਇੱਕ ਵੱਡਾ ਸਵਾਲ ਹੈ। ਪਰ ਪੰਜਾਬ ਜੁਮੇ ਕਰਜ਼ਾ ਕਦੋਂ ਤੇ ਕਿਵੇਂ ਚੜਿਆ, ਅੱਜ ਉਹਦੇ ਬਾਰੇ ਵੀ ਗੱਲ ਕਰਦੇ ਹਾਂ। ਗੱਲ ਕਰੀਏ ਸਰਦਾਰ ਭਗਵੰਤ ਸਿੰਘ ਮਾਨ ਦੀ, ਤਾਂ ਜਦੋਂ ਦੀ ਸਰਕਾਰ ਬਣੀ ਹੈ, ਭਾਵੇਂ ਸਰਕਾਰ ਆਉਣ ਤੋਂ ਪਹਿਲਾਂ ਇਹ ਕਹਿੰਦੇ ਸੀਗੇ ਕਿ ਅਸੀਂ ਖੱਡਾਂ ਚੋਂ ਕੱਢਾਂਗੇ, ਅਸੀਂ ਹੱਡਾਂ ਚੋਂ ਕੱਢਾਂਗੇ, ਮਤਲਬ ਕਿ ਅਸੀਂ ਰੇਤਾ ਵੇਚਿਆ ਕਰਾਂਗੇ, ਉਹਦੇ ਚੋਂ ਪੈਸਾ ਕਮਾ ਕੇ ਦਿਆ ਕਰਾਂਗੇ, ਜਾਂ ਜਿਹੜਾ ਜਿਨ੍ਹਾਂ ਨੇ ਪਹਿਲਾਂ ਭ੍ਰਿਸ਼ਟਾਚਾਰ ਕੀਤਾ ਉਹਨਾਂ ਦੇ ਹੱਡਾਂ ਚੋਂ ਕੱਢਾਂਗੇ। ਨਾ ਤਾਂ ਸਰਕਾਰ ਤੋਂ ਕਿਸੇ ਦੇ ਹੱਡਾਂ ਚੋਂ ਕੱਢੇ ਗਏ ਤੇ ਨਾ ਖੱਡਾਂ ਚੋਂ ਕੱਢੇ ਗਏ। ਹਾਲਾਤ ਇਹ ਹੋ ਗਿਆ ਕਿ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਜੁਮੇ 1.25 ਲੱਖ ਕਰੋੜ ਰੁਪਏ ਦੇ ਕਰੀਬ ਕਰਜ਼ਾ ਹੋਰ ਵੱਧ ਚੁੱਕਿਆ ਹੈ। ਦੂਜੇ ਪਾਸੇ ਗੱਲ ਕਰੀਏ ਕਿ ਇਹ ਕਰਜ਼ਾ ਕਿਉਂ ਤੇ ਕਿਵੇਂ ਚੜਿਆ, ਉਹਦੇ ਬਾਰੇ ਗੱਲ ਕਰਦੇ ਹਾਂ। ਕਰਜ਼ਾ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਘਰ ਦੇ ਵਿਕਾਸ ਵਾਸਤੇ ਲਿਆ ਜਾਂਦਾ, ਜਿਸ 'ਚ ਜੇ ਕਿਸੇ ਨੇ ਆਪਦੇ ਧੀਆਂ ਪੁੱਤ ਪੜ੍ਹਾਉਣੇ ਆ, ਜਾਂ ਆਪਾਂ ਕਿ ਕਿਸੇ ਨੇ ਮਕਾਨ ਪਾਉਣਾ, ਨਵੀਂ ਪ੍ਰਾਪਰਟੀ ਲੈਣੀ ਹੈ, ਕੋਈ ਬਿਜ਼ਨਸ ਕਰਨਾ, ਉਹਦੇ ਵਾਸਤੇ ਕਰਜ਼ਾ ਲਿਆ ਜਾਂਦਾ, ਉਹ ਇੱਕ ਪੋਜ਼ਿਟਿਵ ਹੈ। ਤੇ ਦੂਸਰੇ ਪਾਸੇ ਉਹ ਕਰਜ਼ਾ ਹੁੰਦਾ ਜਿਹਦੇ 'ਚ ਫਾਲਤੂ ਦੇ ਖਰਚੇ ਕੀਤੇ ਜਾਂਦੇ ਆ। ਜੇ ਕੋਈ ਕਹਿ ਦੇ ਵੀ ਕਰਜ਼ਾ ਲੈ ਕੇ ਮੈਂ ਸਾਰੇ ਪੰਜਾਬ ਦੇ ਵਿੱਚ ਬੋਰਡ ਲਾਉਣੇ ਆ, ਇਹਨੂੰ ਕਿੰਨੀ ਕੁ ਸਿਆਣਪ ਮੰਨੋਗੇ? ਜੇ ਤੁਸੀਂ ਕਹੋਗੇ ਇਹ ਕਰਜ਼ਾ ਲੈ ਕੇ ਮੈਂ ਆਪਦੇ ਸਰਪ੍ਰਸਤ ਨੂੰ ਜਿਹੜਾ ਹੈਲੀਕਾਪਟਰਾਂ ਦੇ ਵਿੱਚ ਅੱਡ ਅੱਡ ਸੂਬਿਆਂ ਦੇ ਵਿੱਚ ਝੂਟੇ ਦਿਵਾਉਣੇ ਆ, ਤਾਂ ਇਹ ਕਿੰਨੀ ਕੁ ਸਿਆਣਪ ਹੋਊਗੀ? ਆਪਾਂ ਗੱਲ ਕਰਦੇ ਹਾਂ 1997 ਵੇਲੇ ਦੀ। 1997 ਤੋਂ ਲੈ ਕੇ 2002 ਦੀ ਗੱਲ ਕਰਾਂਗੇ। ਇਸ ਵੀਡੀਓ ਦੇ ਵਿੱਚ ਮੈਂ ਤਿੰਨ ਪਾਰਟੀਆਂ ਖਾਸ ਕਰਕੇ ਜ਼ਿਕਰ ਕਰੂੰਗਾ, ਸ਼੍ਰੋਮਣੀ ਅਕਾਲੀ ਦਲ ਦਾ, ਉਸ ਤੋਂ ਬਿਨਾਂ ਕਾਂਗਰਸ ਦਾ ਤੇ ਤੀਸਰੀ ਆਮ ਆਦਮੀ ਪਾਰਟੀ ਦਾ। ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਸਾਂਝੀ ਰਹੀ ਆ 1997 ਤੋਂ ਲੈ ਕੇ 2002 ਦੇ ਵਿੱਚ ਵੀ ਤੇ 2000 ਆਪਾਂ ਗੱਲ ਕਰੀਏ 7 ਤੋਂ ਲੈ ਕੇ 17 ਤੱਕ ਵੀ। ਸੋ 1997 ਦੇ ਵਿੱਚ ਜਦੋਂ ParkashSinghBadal ਮੁੱਖ ਮੰਤਰੀ ਬਣਦੇ ਨੇ ਤਾਂ ਕੁਝ ਹਜ਼ਾਰਾਂ ਕਰੋੜ ਰੁਪਇਆ ਜਿਹੜਾ ਪੰਜਾਬ ਜੁਮੇ ਕਰਜ਼ਾ ਹੁੰਦਾ ਹੈ ਲਗਭਗ, ਪਰ ਉਸ ਸਮੇਂ ਉਹਨਾਂ ਨੇ ਆਪਦਾ ਰਸੂਖ ਦਿਖਾਉਂਦਿਆਂ ਉਸ ਸਮੇਂ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ ਇੰਦਰ ਕੁਮਾਰ ਗੁਜਰਾਲ। ਜਨਤਾ ਦਲ ਦੀ ਸਰਕਾਰ ਬਣਦੀ ਹੈ, ਕਿਸੇ ਵੀ ਪਾਰਟੀ ਨੂੰ ਭਾਰਤ ਦੇ ਵਿੱਚ ਪੂਰਨ ਬਹੁਮਤ ਪ੍ਰਾਪਤ ਨਹੀਂ ਹੁੰਦਾ। ਤਾਂ ਉਸ ਸਮੇਂ ਕਿਉਂਕਿ ਸਰਕਾਰ ਨੂੰ ਵੀ ਸੀਗਾ ਕਿ ਕਿਤੇ ਸਰਕਾਰ ਡਿੱਗ ਨਾ ਪਵੇ, ਦੂਜਾ ਇਹ ਸੀਗਾ ਕਿ ਇੰਦਰ ਕੁਮਾਰ ਗੁਜਰਾਲ ਜਿਹੜੇ ਪੰਜਾਬ ਤੋਂ ਸੀ, ਉਹਨਾਂ ਦਾ ਪੰਜਾਬ ਨਾਲ ਮੋਹ ਵੀ ਸੀ। ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਨਾਲ ਗੱਲਬਾਤ ਕਰਕੇ ਪੰਜਾਬ ਦਾ ਲਗਭਗ 8500 ਕਰੋੜ ਰੁਪਇਆ ਕਰਜ਼ਾ ਮਾਫ ਕਰਵਾਇਆ। ਜੇ ਅੱਜ ਦੀ ਘੜੀ ਗੱਲ ਕਰੀਏ ਤਾਂ ਪੈਸੇ ਦੇ ਹਿਸਾਬ ਨਾਲ ਕੀਤਾ ਜਾਵੇ ਤਾਂ ਲਗਭਗ ਅੱਜ ਦਾ 2-2.5 ਲੱਖ ਕਰੋੜ ਰੁਪਇਆ ਬਣ ਜਾਂਦਾ ਹੈ, ਕਿਉਂਕਿ ਜੇਕਰ 1997 ਤੋਂ ਲੈ ਕੇ ਅੱਜ ਦੀ ਗੱਲ ਕਰੀਏ 2025 ਦੇ ਤੱਕ, ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਭਗ 28 ਸਾਲਾਂ ਦੇ ਵਿੱਚ ਪੈਸੇ ਦੀ ਕੀਮਤ ਰਹਿ ਕੀ ਗਈ ਹੈ। ਸੋ ਪਰ ਉਸ ਦਾ ਜਿਹੜਾ ਹਮੇਸ਼ਾ ਹੀ ਰਿਗਾਰਡ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ ਇੰਦਰ ਕੁਮਾਰ ਗੁਜਰਾਲ ਦਾ, ਭਾਵੇਂ ਉਦੋਂ ਬਾਅਦ ਉਹਨਾਂ ਦੀ 11 ਮਹੀਨਿਆਂ ਬਾਅਦ ਸਰਕਾਰ ਖਤਮ ਹੋ ਗਈ, ਡਿੱਗ ਪਈ, ਉਦੋਂ ਬਾਅਦ ਉਹਨਾਂ ਦਾ ਸਿਆਸੀ ਕੈਰੀਅਰ ਲੰਮਾ ਨਹੀਂ ਚੱਲਿਆ, ਪਰ ਉਹਨਾਂ ਦੇ ਪਰਿਵਾਰ ਨੂੰ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਟਿਕਟਾਂ ਨਾਲ ਨਵਾਜਿਆ। ਭਾਵੇਂ 2004 ਦੇ ਵਿੱਚ ਲੋਕ ਸਭਾ ਤੋਂ ਇਲੈਕਸ਼ਨ ਉਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪੁੱਤਰ ਜਿਹੜੇ ਹੈਗਾ ਨਰੇਸ਼ ਗੁਜਰਾਲ ਉਹਨਾਂ ਨੂੰ ਲੜਾਈ, ਭਾਵੇਂ ਉਹ ਨਹੀਂ ਜਿੱਤ ਸਕੇ, ਪਰ ਜਦੋਂ ਹੀ ਸਰਕਾਰ ਬਣੀ ਤਾਂ ਲਗਭਗ ਜਿਹੜਾ ਹੈਗਾ 12 ਸਾਲਾਂ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਆਪਦੀ ਸੀਟ ਦੇ ਉੱਤੇ ਭੇਜਿਆ। ਇਹ ਸਨ ਪ੍ਰਕਾਸ਼ ਸਿੰਘ ਬਾਦਲ ਦਾ ਉਹਨਾਂ ਨਾਲ ਇੱਕ ਨਿੱਜੀ ਪ੍ਰੇਮ, ਪਲੱਸ ਆਪਾਂ ਕਹੀਏ ਜੋ ਵਾਅਦਾ ਕੀਤਾ, ਕਿਉਂਕਿ ਇੰਦਰ ਕੁਮਾਰ ਗੁਜਰਾਲ ਪੰਜਾਬ ਨਾਲ ਖੜੇ ਤੇ ਅਕਾਲੀ ਦਲ ਉਹਨਾਂ ਦੇ ਪਰਿਵਾਰ ਨਾਲ ਹਮੇਸ਼ਾ ਢਾਹ ਲਾ ਕੇ ਖੜਾ ਰਿਹਾ। ਸੋ ਉਹ ਬਹੁਤ ਵੱਡੀ ਇੱਕ ਆਪਾਂ ਕਹੀਏ ਪੰਜਾਬ ਦੇ ਨੂੰ ਰਿਲੀਫ ਸੀ, ਭਾਵੇਂ ਕਿ ਉਹ ਕਰਜ਼ਾ ਇਸ ਕਰਕੇ ਮਾਫ ਕੀਤਾ ਗਿਆ ਕਿਉਂਕਿ ਇਹ ਕਰਜ਼ਾ ਸਾਰਾ ਚੱਕਿਆ ਗਿਆ ਸੀ ਜਦੋਂ ਪੰਜਾਬ ਦੇ ਵਿੱਚ ਅਸ਼ਾਂਤੀ ਫੈਲ ਚੁੱਕੀ ਸੀ। ਜਿਹੜਾ ਫੌਜ ਦਾ ਖਰਚਾ ਆਇਆ ਉਸ ਸਮੇਂ ਦੇ ਵਿੱਚ ਜਿਹੜਾ ਉਹ ਸਾਰਾ ਖਰਚਾ ਜਿਹੜਾ ਕੇਂਦਰ ਨੇ ਮਾਫ ਕੀਤਾ। ਪਰ ਇਹ ਗੱਲ ਆ ਕਿ ਉਸ ਤੋਂ ਬਾਅਦ ਕਿਸੇ ਵੀ ਸਰਕਾਰ ਨੇ ਕੋਈ ਵੀ ਕਰਜ਼ਾ ਪੰਜਾਬ ਦਾ ਮਾਫ ਨਹੀਂ ਕੀਤਾ। 1997 ਤੋਂ ਲੈ ਕੇ 2002 ਤੱਕ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹਿੰਦੀ ਹੈ। ਉਸ ਸਮੇਂ ਬਹੁਤ ਵੱਡੀਆਂ ਚੀਜ਼ਾਂ ਜਿਹੜੀਆਂ ਪੰਜਾਬ ਨੂੰ ਦਿੱਤੀਆਂ ਗਈਆਂ, ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜਾ ਬਿਜਲੀ ਦੇ ਮੋਟਰਾਂ ਦੇ ਬਿੱਲ ਜਿਹੜੇ ਕਿਸਾਨਾਂ ਨੂੰ ਮਾਫ ਕਰ ਦਿੱਤੇ ਜਾਂਦੇ ਆ, ਵੱਡੇ ਕਨੈਕਸ਼ਨ ਵੰਡੇ ਜਾਂਦੇ ਆ, ਕਿਉਂਕਿ ਮੋਟਰਾਂ ਦੇ ਬਿੱਲ ਮਾਫ ਕਰਨ ਨਾਲ ਜਿੱਥੇ ਕਿਸਾਨਾਂ ਨੇ ਰਾਹਤ ਮਹਿਸੂਸ ਕੀਤੀ, ਉੱਥੇ ਜਿਹੜਾ ਹੈਗਾ ਪੰਜਾਬ ਦੇ ਆਪਾਂ ਕੇ ਖਜ਼ਾਨੇ ਤੇ ਵੀ ਬੋਝ ਜਿਹੜਾ ਪੈਣਾ ਸ਼ੁਰੂ ਹੋਇਆ। ਪਰ ਇਹ ਕਰਜ਼ਾ ਜਿਹੜਾ ਹੈਗਾ ਸੀ ਇੱਕ ਆਮ ਲੋਕਾਂ ਨੂੰ ਮਤਲਬ ਜਿਹੜਾ ਹੈਗਾ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਵਾਸਤੇ ਲਿਆ ਗਿਆ ਸੀ। ਤਾਂ ਜਦੋਂ ਦੀ ਸਰਕਾਰ ਜਾਂਦੀ ਜਾਂਦੀ ਤੱਕ, ਕਿਉਂਕਿ ਉਸ ਸਮੇਂ ਕਾਫੀ ਵੱਡੇ ਰਿਫਾਰਮ ਹੋਏ, ਤਾਂ 2002 ਤੱਕ ਲਗਭਗ ਪੰਜਾਬ ਜਿਵੇਂ ਸਿਰਫ 35,000 ਕਰੋੜ ਰੁਪਏ ਦਾ ਕਰਜ਼ਾ ਸੀ। ਜਿਹੜਾ ਮੈਂ ਇਹ ਡਾਟਾ ਬੋਲ ਰਿਹਾ, ਇਹ ਨੀਤੀ ਆਯੋਗ ਦਾ ਹੈ, ਇਹ RBI ਦਾ ਹੈ, ਇਹ ਉਸ ਸਮੇਂ ਦੇ ਅਖਬਾਰਾਂ ਦੀਆਂ ਛਪੀਆਂ ਰਿਪੋਰਟਾਂ ਦਾ ਹੈ। ਬਸ ਉਹ ਤੋਂ ਬਿਨਾਂ ਜਿਹੜਾ ਇੰਟਰਨੈਟ ਤੋਂ ਜਿੰਨੀ ਵੀ ਜਾਣਕਾਰੀ ਜਾਂ ਆਪਾਂ AI ਦੇ ਥਰੂ ਵੀ ਇਕੱਠੀ ਕਰਦੇ ਹਾਂ, ਉੱਥੋਂ ਹੀ ਸਾਰਾ ਹੈਗਾ। ਲਗਭਗ 35,000 ਕਰੋੜ ਰੁਪਇਆ ਸੀਗਾ ਜਦੋਂ ਪ੍ਰਕਾਸ਼ ਸਿੰਘ ਬਾਦਲ 5 ਸਾਲ ਆਪਦੇ ਪੂਰੇ ਕਰਦੇ ਆ, ਤੀਜੀ ਵਾਰੀ ਆਪਦੀ ਮੁੱਖ ਮੰਤਰੀ ਦੀ ਟਰਨ ਜਿਹੜੀ ਹੈਗਾ ਪੂਰੀ ਕਰਦੇ ਆ ਉਦੋਂ। ਕਿਉਂਕਿ ਬਹੁਤ ਜਣੇ ਇਹ ਕਹਿੰਦੇ ਆ ਕਿ ਅਕਾਲੀਆਂ ਨੇ ਇਹ ਕਰਜ਼ਾ ਪੰਜਾਬ ਦੇ ਵਿੱਚ ਚੜਾਇਆ, ਪਰ ਕਿਹਨਾਂ ਨੇ ਚੜਾਇਆ ਉਹਦੇ ਬਾਰੇ ਗੱਲ ਕਰਾਂਗੇ। ਉਸ ਤੋਂ ਬਾਅਦ ਜਿਹੜੇ ਹੈਗੇ ਆ ਵਾਰੀ ਆਉਂਦੀ ਹੈ ਕੈਪਟਨ ਅਮਰਿੰਦਰ ਸਿੰਘ ਦੀ। ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਪਹਿਲੀ ਟਰਮ ਕੀਤੀ, ਠੀਕ ਹੈ, ਤਾਂ ਉਦੋਂ 2002 ਤੋਂ ਲੈ ਕੇ 2007 ਤੱਕ ਉਹਨਾਂ ਨੇ ਵੀ ਜਿਹੜੀਆਂ ਸਹੂਲਤਾਂ ਨੂੰ ਜਾਰੀ ਰੱਖਿਆ। ਬਹੁਤ ਜ਼ਿਆਦਾ ਕਰਜ਼ਾ ਪੰਜਾਬ ਜੁੰਮੇ ਨਹੀਂ ਚੜ੍ਹਿਆ, ਪਰ ਲਗਭਗ ਉਦੋਂ 51,000 ਕਰੋੜ ਰੁਪਈਆ, ਮਤਲਬ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਨੇ ਜਿੰਨਾ ਕਰਜ਼ਾ ਸੀਗਾ ਪੰਜਾਬ ਜੁੰਮੇ, ਲਗਭਗ ਉਹਦਾ ਜਿਹੜਾ ਹੈਗਾ ਆਪਾਂ ਕਿ 80% ਕਰਜ਼ਾ ਹੋਰ ਜਿਹੜਾ ਪੰਜਾਬ ਜੁੰਮੇ ਵਧਾ ਕੇ ਉਹ ਚਲੇ ਗਏ। ਪਰ ਉਦੋਂ ਬਾਅਦ 10 ਸਾਲ ਲਗਾਤਾਰ ਸੱਤਾ ਦੇ ਵਿੱਚ ਰਹਿੰਦੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ। ਦੁਬਾਰਾ ਤੋਂ 2000 ਗੱਲ ਕਰੀਏ 2007 ਤੋਂ ਲੈ ਕੇ 2017 ਤੱਕ ਦੀ ਟਰਮ ਦੇ ਵਿੱਚ, ਉਦੋਂ ਪੰਜਾਬ ਦੇ ਵਿੱਚ ਆਪਾਂ ਗੱਲ ਕਰੀਏ ਜੋ ਅੱਜ ਤੁਹਾਨੂੰ ਇਨਫਰਾਸਟ੍ਰਕਚਰ ਦਿਖ ਰਿਹਾ, ਸਾਰੇ ਦਾ ਸਾਰਾ ਇਹ ਉਸ ਸਮੇਂ ਦਾ ਹੀ ਬਣਿਆ ਹੋਇਆ। ਨਵੀਆਂ ਸਰਕਾਰਾਂ ਨੇ ਜਾਂ ਤਾਂ ਪੱਚ ਲਾਏ ਆ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਵਿਧਾਨ ਸਭਾ ਦੇ ਵਿੱਚ CharanjitSinghChanni, ਜਿਹੜੇ ਉਸ ਸਮੇਂ ਵਿਰੋਧੀ ਧਿਰ ਦੇ ਨੇਤਾ ਬਣੇ ਹੋਏ ਸੀ, ਜਿਸ ਤਰ੍ਹਾਂ ਅੱਜ ਕੱਲ੍ਹ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਨੂੰ ਪੁੱਛਿਆ ਸੀ ਕਿ ਤੁਸੀਂ 2000 ਐਂ ਤਾਂ ਦੱਸ ਦਿਓ ਵੀ ਜਿਹੜਾ ਤੁਸੀਂ ਕਰਜ਼ਾ ਲਿਆ ਪੰਜਾਬ ਦੇ ਵਿੱਚ ਕੀ ਵਿਕਾਸ ਕੀਤਾ। ਤਾਂ ਚੰਨੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਿਹੜਾ ਹੈਗਾ ਸੜਕਾਂ ਨੂੰ ਪੱਚ ਲਾਏ ਆ। ਤਾਂ ਤੁਸੀਂ ਦੇਖ ਲਓ ਵੀ ਉਹਨਾਂ ਨੇ ਜਿਹੜਾ ਹੈਗਾ 25-30 ਹਜ਼ਾਰ ਕਰੋੜ ਦੇ ਸਿਰਫ ਪੱਚ ਹੀ ਲੱਗੇ ਸੀਗੇ, ਉਹਨਾਂ ਤੋਂ ਕੁਝ ਨਹੀਂ। ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ, ਜੋ ਵਿਰੋਧੀ ਧਿਰ ਦਾ ਨੇਤਾ ਇਹ ਗੱਲ ਦੱਸ ਰਿਹਾ ਹੈ ਨਾ। ਤਾਂ ਜਦੋਂ 2007 ਤੋਂ ਲੈ ਕੇ 17 ਤੱਕ ਇਹ ਕਰਜ਼ਾ ਲਗਭਗ 1.25 ਲੱਖ ਕਰੋੜ ਤੋਂ ਉੱਪਰ ਚਲਾ ਗਿਆ ਸੀ। ਕੋਈ 1.25 ਲੱਖ ਕਰੋੜ ਕਹਿੰਦਾ, ਕੋਈ 1.5 ਲੱਖ ਇਹਨੂੰ ਕਰੋੜ ਕਹਿੰਦਾ। ਪਰ ਉਸ ਸਮੇਂ ਹੋਇਆ ਕੀ ਸੀ, ਜਿੰਨੀ ਪੰਜਾਬ ਦੇ ਵਿੱਚ ਡਿਵੈਲਪਮੈਂਟ ਹੋਈ ਹੈ ਇਸ ਦੌਰਾਨ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਵੱਡੀਆਂ ਭਰਤੀਆਂ ਕੀਤੀਆਂ ਗਈਆਂ, ਉਹ ਤੋਂ ਬਿਨਾਂ ਜਿਹੜੀਆਂ ਯਾਦਗਾਰਾਂ ਜਿੰਨੀਆਂ ਵੀ ਦੇਖਦੇ ਹੋ ਉਹ ਬਣੀਆਂ, ਸ਼ਹਿਰਾਂ ਨੂੰ ਫੰਡਿੰਗ ਕੀਤੀ ਗਈ, ਪਿੰਡਾਂ ਦੇ ਜਿਹੜੇ ਹੈਗਾ ਲਿੰਕ ਰੋਡਾਂ ਦਾ ਵਿਕਾਸ ਹੋਇਆ, ਮੰਡੀਆਂ ਨਵੀਆਂ ਬਣੀਆਂ ਤੇ ਬਾਕੀ ਜਿੰਨਾ ਵੀ ਕੁਝ ਹੋਇਆ ਪੰਜਾਬ ਦੇ ਵਿੱਚ ਲੋਕ ਭਲੀ ਭਾਤੀ ਜਾਣੂ ਆ। 10 ਸਾਲਾਂ ਦੇ ਵਿੱਚ ਅਕਾਲੀ ਦਲ ਨੇ ਜਿਹੜਾ ਹੈਗਾ 1 ਲੱਖ ਕਰੋੜ ਰੁਪਇਆ ਪੰਜਾਬ ਜੁਮੇ ਕਰਜ਼ਾ ਕਰ ਦਿੱਤਾ ਸੀਗਾ ਹੋਰ, ਮਤਲਬ ਕਿ 1.5 ਲੱਖ ਕਰੋੜ ਰੁਪਇਆ ਆਪਾਂ ਮੰਨ ਕੇ ਚੱਲ ਗਏ। ਪਰ ਉਦੋਂ ਬਾਅਦ ਤੋਂ ਲੈ ਕੇ ਅੱਜ ਦੀ ਗੱਲ ਕਰੀਏ, ਉਹ 1.5 ਲੱਖ ਤੋਂ ਲੈ ਕੇ ਹੁਣ ਤਾਂ ਇਹ 4 ਲੱਖ ਕਰੋੜ ਦੇ ਕਰੀਬ ਜਿਹੜਾ ਕਰਜ਼ਾ ਹੋ ਚੁੱਕਿਆ। ਪਿਛਲੇ ਲਗਭਗ 8 ਸਾਲਾਂ ਦੇ ਵਿੱਚ ਪੰਜਾਬ ਦੇ ਜੁੰਮੇ ਇਹ ਕਰਜ਼ਾ ਤਾਂ ਲਗਾਤਾਰ ਵਧ ਰਿਹਾ, ਪਰ ਨਾ ਤਾਂ ਪੰਜਾਬ ਦੇ ਵਿੱਚ ਕੋਈ ਨਵਾਂ ਇਨਫਰਾਸਟ੍ਰਕਚਰ ਡਿਵੈਲਪ ਹੋ ਰਿਹਾ ਤੇ ਨਾ ਹੀ ਕੋਈ ਨਵੀਆਂ ਜ਼ਿਆਦਾ ਭਰਤੀਆਂ ਹੋ ਰਹੀਆਂ ਨੇ। ਤੁਸੀਂ ਇਹਨੂੰ ਕੰਪੇਅਰ ਕਰ ਸਕਦੇ ਹੋ ਵੀ ਕਿਹੜੇ ਟਾਈਮ ਦੇ ਵਿੱਚ ਕੀ ਹੋਇਆ, ਹੋਇਆ ਕੀ ਹੈ। ਜੇ ਆਪਾਂ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਦੇ ਰਾਜ ਦੀ, ਲਗਭਗ ਉਹਨਾਂ ਨੇ 4.5 ਸਾਲ ਤੱਕ ਰਾਜ ਕੀਤਾ, 2017 ਤੋਂ ਲੈ ਕੇ 2022 ਤੱਕ। ਉਸ ਸਮੇਂ ਦੇ ਦੌਰਾਨ ਉਹਨਾਂ ਨੇ ਕਿਸਾਨਾਂ ਦਾ ਕਰਜ਼ਾ ਜਿਹੜਾ ਲਗਭਗ 2 ਲੱਖ ਰੁਪਇਆ ਪ੍ਰਤੀ ਏਕੜ ਜਿਹੜਾ ਉਹ ਜ਼ਰੂਰ ਮਾਫ ਕੀਤਾ ਸੀ, ਉਹਦੇ ਕਰਕੇ ਉਹਨਾਂ ਨੂੰ ਕਰਜ਼ਾ ਲੈਣਾ ਪਿਆ। ਆਪਾਂ ਮੰਨਦੇ ਹਾਂ ਵੀ ਇਹ 1 ਲੱਖ ਜਿਹੜਾ ਕਰੋੜ ਰੁਪਇਆ, ਕਿਉਂਕਿ ਉਹਦੇ 'ਚ ਇੱਕ ਨਵੀਂ ਸਕੀਮ ਐਡ ਉਹਨਾਂ ਨੇ ਕਰਤੀ ਸੀ। ਦੂਜਾ ਇਹ ਆ ਵੀ ਤਨਖਾਹਾਂ ਲਗਾਤਾਰ ਜਾਂਦੀਆਂ ਰਹੀਆਂ, ਸਬਸਿਡੀਆਂ ਲਗਾਤਾਰ ਜਾਂਦੀਆਂ ਰਹੀਆਂ। ਪਰ ਜਿਹੜੀ ਨਵੀਂ ਸਰਕਾਰ ਆਈ ਹੈ, ਇਹਨਾਂ ਨੇ ਲਗਭਗ ਪਿਛਲੇ 3 ਸਾਲਾਂ ਦੇ ਵਿੱਚ 1.25 ਲੱਖ ਕਰੋੜ ਰੁਪਇਆ ਕਰਜ਼ਾ ਜਿਹੜਾ ਹੈਗਾ ਹੋਰ ਵਧਾ ਦਿੱਤਾ ਹੈ, ਨਵੇਂ ਕਰਜ਼ੇ ਲਏ ਜਾ ਰਹੇ ਨੇ। ਇਹਨਾਂ ਤੋਂ ਇਹ ਪੁੱਛਣਾ ਬਣਦਾ ਕਿ ਤੁਸੀਂ 1.25 ਲੱਖ ਕਰੋੜ ਰੁਪਏ ਦਾ ਕੀ ਕੀਤਾ? ਤੁਸੀਂ ਤਾਂ ਕਹਿੰਦੇ ਸੀ ਅਸੀਂ ਖੱਡਾਂ ਚੋਂ ਕੱਢਾਂਗੇ, ਅਸੀਂ ਖੱਡਾਂ ਚੋਂ ਕੱਢਾਂਗੇ। ਖੱਡਾਂ ਦਾ ਮਤਲਬ ਜਿਨ੍ਹਾਂ ਨੇ ਕੋਈ ਧਾਂਦਲੀ ਕੀਤਾ ਉਹਨਾਂ ਨੂੰ ਫੜਾਂਗੇ। ਹਜੇ ਤੱਕ ਨਾ ਤਾਂ ਉਹ ਬਾਹਰ ਆਏ ਆ, ਨਾ ਖੱਡਾਂ ਚੋਂ ਕੱਢਾਂਗੇ ਵੀ ਆਪਾਂ ਰੇਤਾ ਵੇਚਿਆ ਕਰਾਂਗੇ, ਨਾ ਰੇਤਾ ਸਸਤਾ ਹੋਇਆ। ਸਗੋਂ ਦੀ ਜਿਹੜਾ ਇੱਕ ਗੱਲ ਹੋਰ ਆ ਕਿ ਪੰਜਾਬ ਦੇ ਖਜ਼ਾਨੇ ਉੱਪਰ ਲਗਾਤਾਰ ਜਿਹੜਾ ਬੋਝ ਜਾਰੀ ਹੈ। ਜੇਕਰ ਇਹ ਬੋਝ ਇਸ ਤਰ੍ਹਾਂ ਹੀ ਜਾਰੀ ਰਹਿੰਦਾ ਤਾਂ ਕੀ ਹੋਊਗਾ? ਸਰਕਾਰਾਂ ਤਾਂ ਆਪ ਦਾ ਜਿਹੜਾ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ।
ਭਾਰਤ ਸਰਕਾਰ ਦੀ ਰਿਪੋਰਟ ਹੈ ਕਿ ਜੇਕਰ ਕਰਜ਼ਾ ਕਿਸੇ ਸਰਕਾਰ ਨੇ ਜੇ ਦੇਣਾ, ਸਟੇਟ ਸਰਕਾਰ ਨੇ, ਤਾਂ ਉਹ 30-32% ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਮਤਲਬ ਜੇਕਰ ਸਟੇਟ ਦੀ ਆਮਦਨ ਆਪਾਂ ਕਹੀਏ 100 ਰੁਪਏ ਹੈ, ਤਾਂ ਕਰਜ਼ਾ ਉਹਦੇ ਜ਼ਿੰਮੇ ਸਿਰਫ 33 ਰੁਪਏ ਹੋਣਾ ਚਾਹੀਦਾ ਵੱਧ ਤੋਂ ਵੱਧ। ਪਰ ਪੰਜਾਬ ਜ਼ਿੰਮੇ ਅੱਜ ਕਰਜ਼ਾ ਕਿੰਨਾ? ਜੇ ਪੰਜਾਬ ਦੀ ਆਮਦਨ 100 ਰੁਪਏ ਤਾਂ ਕਰਜ਼ਾ ਅੱਜ 42 ਰੁਪਏ ਹੈ। ਮਤਲਬ ਅੱਧੀ ਆਮਦਨ ਤਾਂ ਜਿਹੜੀ ਕਰਜ਼ੇ ਦਾ ਆਪਾਂ ਗੱਲ ਕਰੀਏ ਵਿਆਜ ਲਾਹੁੰਦੇ ਹੀ ਚਲੀ ਜਾਂਦੀ ਹੈ, ਤੇ ਬਾਕੀ ਆਮਦਨ ਦਾ ਕੀ ਹੁੰਦਾ? ਹੁਣ ਇਹਦੇ ਨਾਲ ਹੋਣਾ ਕੀ ਹੈ? ਹੁੰਦਾ ਇਹ ਆ ਕਿ ਇਹਦੇ ਨਾਲ ਸਰਕਾਰ ਨੂੰ ਜਾਂ ਤਾਂ ਚੀਜ਼ਾਂ ਵੇਚਣੀਆਂ ਪੈਂਦੀਆਂ ਨੇ, ਫਿਰ ਆਪਦੀ ਪ੍ਰਾਪਰਟੀ ਸੇਲ ਕਰਨੀ ਪੈਂਦੀ ਹੈ, ਜਾਂ ਇਹੋ ਜਿਹੀਆਂ ਲੋਕ ਮਾਰੂ ਨੀਤੀਆਂ ਅਪਣਾਉਣੀਆਂ ਪੈਂਦੀਆਂ, ਜਿਸ ਤਰ੍ਹਾਂ ਕਿ ਮੁਲਾਜ਼ਮਾਂ ਦੀਆਂ ਤਨਖਾਹਾਂ ਰੋਕ ਦਿਓ ਜਾਂ ਉਹਨਾਂ ਦੀਆਂ ਆਪਾਂ ਕਹਿੰਦੇ ਤਨਖਾਹਾਂ 'ਚ ਕਟੌਤੀਆਂ ਕੀਤੀਆਂ ਜਾਣ। ਜੇਕਰ ਮੁਲਾਜ਼ਮਾਂ ਦੀਆਂ ਤਨਖਾਹਾਂ ਰੋਕੀਆਂ ਗਈਆਂ ਜਾਂ ਕਟੌਤੀਆਂ ਕੀਤੀਆਂ ਗਈਆਂ ਤਾਂ ਕੀ ਹੋਣਾ? ਧਰਨੇ ਲੱਗਣਗੇ, ਰੋਸ ਮੁਜ਼ਾਹਰੇ ਹੋਣਗੇ। ਉਸ ਤੋਂ ਬਿਨਾਂ ਜਿਹੜੀਆਂ ਸਬਸਿਡੀਆਂ ਬੰਦ ਕਰਨੀਆਂ ਪੈਣਗੀਆਂ। ਜੇ ਸਬਸਿਡੀਆਂ ਬੰਦ ਕੀਤੀਆਂ ਗਈਆਂ, ਮੰਨ ਲਓ ਮੋਟਰਾਂ ਦੇ ਬਿੱਲ ਦੁਬਾਰਾ ਲਾ ਦਿੱਤੇ ਜਾਂ ਘਰਾਂ ਦੇ ਬਿੱਲ ਦੁਬਾਰਾ ਲਾ ਦਿੱਤੇ, ਤਾਂ ਜਿਹੜੀ ਨਵੀਂ ਸਰਕਾਰ ਆਊਗੀ ਉਹਦੇ ਉੱਤੇ ਲੋਕ ਭੜਕ ਜਾਣਗੇ, ਠੀਕ ਆ। ਤਾਂ ਇਹਨਾਂ ਦੋਨਾਂ ਕੇਸਾਂ ਦੇ ਵਿੱਚ ਕੀ ਹੋਊਗਾ? ਅਸ਼ਾਂਤੀ ਫੈਲੂਗੀ। ਸ਼ਹਿਰਾਂ ਦੇ ਵਿੱਚ ਕੀ ਹੋਣਾ? ਸ਼ਹਿਰਾਂ ਦੇ ਵਿੱਚ ਟੈਕਸ ਵਧਾ ਦਿੱਤੇ ਜਾਣਗੇ। ਜੇ ਟੈਕਸ ਵਧਣਗੇ ਤਾਂ ਜਿਹੜੇ ਆਪਾਂ ਗੱਲ ਕਰੀਏ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹ ਸਰਕਾਰ ਤੋਂ ਲੱਗ ਜਾਣਗੇ, ਉਹ ਵੀ ਪ੍ਰੋਟੈਸਟ ਕਰਨਾ ਸ਼ੁਰੂ ਕਰਨਗੇ। ਤਾਂ ਆਉਣ ਵਾਲਾ ਸਮੇਂ ਦੇ ਵਿੱਚ ਕੀ ਹੋਣਾ? ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸਰਕਾਰਾਂ ਨੇ ਇਹ ਨੀਤੀਆਂ ਨਾ ਛੱਡੀਆਂ, ਠੀਕ ਹੈ, ਫਾਲਤੂ ਖਰਚੇ ਕੰਟਰੋਲ ਨਾ ਕੀਤੇ, ਕਾਰਨ ਤੁਸੀਂ ਦੇਖ ਲਓ, ਇੱਥੇ ਕਰਜ਼ਾ ਪੰਜਾਬ ਜੁੰਮੇ ਵਧਿਆ, ਕੋਈ ਡਾਊਟ ਨਹੀਂ, ਪਰ ਤੁਸੀਂ ਦੇਖ ਲਓ ਵੀ ਜਿਹੜੇ ਨੇਤਾਵਾਂ ਦੇ ਖਰਚੇ ਉਹ ਉਦੋਂ ਵੀ ਅੱਗੇ ਆ। ਅੱਜ ਇੱਕ ਬੰਦਾ ਘੁੰਮਦਾ ਹੈ, ਉਹਦੇ ਨਾਲ ਘੱਟੋ ਘੱਟ 20-20 ਗੱਡੀਆਂ ਤੁਰੀਆਂ ਫਿਰਦੀਆਂ, ਹੈਲੀਕਾਪਟਰ ਲਈ ਫਿਰਦੇ ਆ, ਮਾੜੇ ਤੋਂ ਮਾੜਾ ਬੰਦਾ 5-5 ਗਨਮੈਨ ਲਈ ਫਿਰਦਾ। ਹੁਣ ਮੈਨੂੰ ਦੱਸੋ, 5 ਗਨਮੈਨ ਆ ਜਿਹੜੇ, ਇੱਕ ਬੰਦੇ ਦੀ ਤਨਖਾਹ ਲੱਖ ਰੁਪਏ ਆ, ਤਾਂ 5 ਲੱਖ ਰੁਪਏ ਦਾ ਸਰਕਾਰ ਦਾ ਉਹ ਗਨ ਉਹਦੇ ਉੱਤੇ ਲੱਗੀ ਜਾਂਦਾ। ਜੇ ਅੱਜ ਮੁੱਖ ਮੰਤਰੀ ਉੱਪਰੋਂ ਲੰਘ ਜਾਂਦਾ, ਬੰਦੇ ਥੱਲੇ ਖੜੇ ਹੁੰਦੇ ਆ। ਭਗਵੰਤ ਸਿੰਘ ਮਾਨ ਦੀ ਆਪਦੀ ਸਟੇਟਮੈਂਟ ਸੀਗੀ। ਤੁਸੀਂ ਮੈਨੂੰ ਦੱਸੋ, ਹਜ਼ਾਰ ਹਜ਼ਾਰ ਬੰਦਾ ਨਾਲ ਲਈ ਫਿਰਦੇ ਹੋ, ਇੱਕ ਇੱਕ ਦਿਨ ਦਾ ਤੁਹਾਡੇ ਤੇ ਕਰੋੜਾਂ ਰੁਪਏ ਜਿਹੜਾ ਹੈਗਾ, ਲੱਖਾਂ ਕਰੋੜਾਂ ਰੁਪਏ ਤੁਹਾਡੇ ਤੇ ਖਰਚਾ ਹੋ ਰਿਹਾ, ਉਹ ਪੰਜਾਬ ਦੇ ਖਜ਼ਾਨੇ ਤੇ ਬੋਝ ਪੈਣਾ। ਅੱਜ ਜ਼ਰੂਰਤ ਹੈ ਇੱਕ ਸਿੰਸੀਅਰ ਪੋਲੀਟੀਕਲ ਪਾਰਟੀ ਦੀ, ਜਿਹੜੀ ਕਿ ਪੰਜਾਬ ਨੂੰ ਵਿਕਾਸ ਦੇ ਆਪਾਂ ਕਹੀਏ ਰਸਤੇ ਤੇ ਲੈ ਕੇ ਜਾਵੇ, ਨਾ ਕਿ ਵਿਨਾਸ਼ ਦੇ ਉੱਤੇ। ਜੇਕਰ ਪੰਜਾਬ ਜਿਵੇਂ ਇਹ ਕਰਜ਼ਾ ਇਸ ਤਰ੍ਹਾਂ ਹੀ ਵੱਧਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਕਿ ਸਾਰੀਆਂ ਪ੍ਰਾਪਰਟੀਆਂ ਸੇਲ ਕਰ ਦਿੱਤੀਆਂ ਜਾਣਗੀਆਂ, ਮੁਲਾਜ਼ਮਾਂ ਦੀਆਂ ਤਨਖਾਹਾਂ ਰੋਕ ਦਿੱਤੀਆਂ ਜਾਣਗੀਆਂ, ਲੋਕ ਭਲਾਈ ਦੀਆਂ ਸਕੀਮਾਂ ਬੰਦ ਕੀਤੀਆਂ ਜਾਣਗੀਆਂ, ਲੋਕਾਂ ਜਿਵੇਂ ਟੈਕਸ ਜਿਹੜਾ ਸ਼ਹਿਰਾਂ ਵਾਲਿਆਂ ਜਿਵੇਂ ਵਧੂਗਾ, ਉਹਦੇ ਕਰਕੇ ਜਿਹੜਾ ਅਸ਼ਾਂਤੀ ਫੈਲ ਸਕਦੀ ਹੈ। ਸੋ ਇਹ ਵੇਲੇ ਦੇ ਕੰਮ ਤੇ ਕਹਿੰਦੇ ਕਵੇਲੇ ਦੀਆਂ ਟੱਕਰਾਂ ਹੁੰਦੀਆਂ। ਜੇਕਰ ਸਰਕਾਰਾਂ ਨੇ ਹੁਣ ਮੌਕਾ ਨਾ ਸਾਂਭਿਆ ਤਾਂ ਉਦੋਂ ਬਾਅਦ ਜਿਹੜਾ ਹੈਗਾ ਸਾਂਭਣਾ ਵੀ ਨਹੀਂ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨੇਪਾਲ, ਫਰਾਂਸ ਵਾਲੇ ਹਾਲਾਤ ਕਿਤੇ ਪੰਜਾਬ ਦੇ ਨਾ ਹੋ ਜਾਣ। ਸੋ ਸਾਨੂੰ ਸੁਚੇਤ ਹੋਣਾ ਚਾਹੀਦਾ, ਨਾ ਕਿ ਇਕੱਲਾ ਟਾਈਮ ਪਾਸ ਕਰਨ ਵਾਸਤੇ ਸਰਕਾਰਾਂ ਬਣਨੀਆਂ ਚਾਹੀਦੀਆਂ। ਇਹ ਲੋੜ ਇਹ ਹੁੰਦੀ ਆ ਕਿ ਸਰਕਾਰ ਜਿਹੜੀ ਆਉਂਦੀ ਆ, ਦੂਜੀ ਜੁਮੇ ਕਰਜ਼ਾ ਵੱਧ ਛੱਡ ਜਾਂਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹਾ ਗਲਗੁੱਠਾ ਦੇ ਜਾਂਦੀ ਆ ਕਿ ਅਗਲੀ ਸਰਕਾਰ ਨੂੰ ਉਹ ਚੀਜ਼ਾਂ ਚਲਾਉਣੀਆਂ ਹੀ ਪੈਂਦੀਆਂ। ਹੁਣ ਨਵਾਂ ਇਹ ਹੈ ਕਿ 1000 ਰੁਪਏ ਵਾਲੀਆਂ ਬੀਬੀਆਂ ਕਿੱਦੇ ਦੀਆਂ ਉਡੀਕੀ ਜਾਂਦੀਆਂ ਵੀ ਸਾਡੇ 1000 ਰੁਪਏ ਜਿਹੜਾ ਹੈਗਾ ਪ੍ਰਤੀ ਮਹੀਨਾ ਮੈਨੂੰ ਕਦੋਂ ਮਿਲੂਗਾ।
ਠੀਕ ਆ, ਉਹ ਵੀ ਆਪਦੇ ਮੁੱਠੀਆਂ 'ਚ ਥੁੱਕੀ ਫਿਰਦੀਆਂ, ਬੱਸਾਂ ਦੇ ਕਿਰਾਏ ਮਾਫ ਨੇ, ਠੀਕ ਆ। ਕਿਉਂਕਿ ਇਹ ਜਿਹੜਾ ਸਿਸਟਮ ਆ, ਇਹ ਕਿੰਨਾ ਚਿਰ ਚੱਲ ਸਕਦਾ ਹੈ? ਅੰਤ ਤੇ ਜਾ ਕੇ ਇੱਕ ਦਿਨ ਇਹ ਕਲੈਪਸ ਹੋਣੀ ਆ। ਜਿੱਦੇ ਕਲੈਪਸ ਹੋਇਆ, ਉਹਦੇ ਮੇਰੀ ਇਹ ਵੀਡੀਓ ਸਾਂਭ ਕੇ ਰੱਖੋ ਵੀ ਕਿਸੇ ਦਿਨ gurpreet kotli ਨੇ ਬਹੁਤ ਟਾਈਮ ਪਹਿਲਾਂ ਇਹ ਗੱਲ ਕਹੀ ਸੀ ਕਿ ਸਰਕਾਰਾਂ, ਕਿਉਂਕਿ ਇਹਨਾਂ ਨੇ ਸਰਕਾਰਾਂ ਕੋਈ ਨੀਤੀ ਦੇ ਤੌਰ ਤੇ ਨਹੀਂ ਚਲਾਈਆਂ ਕਿ ਆਉਣ ਵਾਲਾ ਸਮਾਂ ਵੀ ਚੰਗਾ ਹੋਵੇ। ਇਹਨਾਂ ਨੇ ਆ ਵੀ ਅਸੀਂ ਆਪ ਰਾਜ ਕਰ ਲਈਏ, ਅਗਲੀ ਵਾਰੀ ਫੇਰ ਵੋਟਾਂ ਪੈ ਜਾਣ, ਪੰਜਾਬ ਜਾਵੇ ਢੱਠੇ ਖੂਹ 'ਚ। ਪਰ ਇਹ ਨਹੀਂਗਾ, ਜੇ ਪੰਜਾਬ ਢੱਠੇ ਖੂਹ 'ਚ ਗਿਆ ਤਾਂ ਲੋਕਾਂ ਨੇ ਜਿਸ ਤਰ੍ਹਾਂ ਨਾ ਤਾਂ ਜਿਹੜਾ ਹੈਗਾ ਨੇਪਾਲਾਂ ਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਛੱਡੇ, ਨਾ ਹੀ ਉਹਨਾਂ ਨੇ ਮੀਡੀਆ ਛੱਡਿਆ। ਹੁਣ ਪੰਜਾਬ ਦਾ ਮੀਡੀਆ ਵੀ ਇਸ ਤਰ੍ਹਾਂ ਹੋ ਗਿਆ ਕਿ ਪੈਸੇ ਲੈ ਲਓ, ਬੋਲੀ ਇਹਨਾਂ ਦੀ ਬੋਲ ਦਿਓ। ਤਾਂ ਪਰ ਮੀਡੀਆ ਦਾ ਹਾਲ ਵੀ ਲੋਕਾਂ ਨੇ ਕੀ ਕੀਤਾ, ਇਹ ਵੀ ਦੇਖਣਾ ਬਣਦਾ। ਮੈਂ ਇਹ ਸੁਜੈਸਟ ਕਰ ਰਿਹਾ ਪੰਜਾਬ ਸਰਕਾਰ ਨੂੰ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਕਿ ਕਰਜ਼ੇ ਲਓ, ਪਰ ਵਿਕਾਸ ਵਾਸਤੇ ਲਓ, ਕੋਈ ਚੀਜ਼ ਵਾਸਤੇ ਲਓ, ਉਹਨੂੰ ਉਤਾਰਨ ਵਾਸਤੇ ਕੋਈ ਚੰਗਾ ਤੁਹਾਡੇ ਕੋਲ ਰੋਡ ਮੈਪ ਹੋਣਾ ਚਾਹੀਦਾ, ਨਾ ਕਿ ਇਹ ਕਿ ਅਸੀਂ 5 ਸਾਲ ਸਰਕਾਰ ਚਲਾਉਣੀ ਆ ਤੇ ਅਗਲੀ ਵਾਰੀ ਫੇਰ ਬਣਾਉਣੀ ਆ। ਬਣੇ ਰਹੋ gurpreet kotli ਨਾਲ। ਧੰਨਵਾਦ।